ਪਹਿਲਾਂ ਨਾ ਭਾਈ ਗੁਰਦਾਸ ਜੀ ਨੇ ਕਿਹਾ ਹੈ, ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਦੁੱਖ ਦੀ ਗੱਲ ਹੈ ਕਿ ਪੰਜਾਬ ਵਰਗੀ ਧਰਤੀ ਤੇ ਹੁਣ ਅਨਾਥ ਆਸ਼ਰਮ ਖੁੱਲ ਰਹੇ ਹਨ। ਮਾਤਾ ਪਿਤਾ ਵੈਸੇ ਛੱਡ ਦਿੱਤੇ ਹਨ ਬਹੁਤਾਤ, ਅਸੀਂ ਜਦੋਂ ਇੱਥੇ ਆ ਗਏ ਉਹਨਾਂ ਦਾ ਕੋਈ ਹਾਲ ਚਾਲ ਨਹੀਂ ਪੁੱਛਦਾ। ਜਿਹੜੇ ਇੱਥੇ ਆ ਗਏ ਉਹ ਵੀ, ਮਾਫ ਕਰਨਾ ਮੈਨੂੰ ਕਹਿ ਲੈਣ ਦਿਓ ਕਿ ਉਹ ਵੀ ਰੁੱਲ ਰਹੇ ਹਨ। ਦਿਲ ਉਹਨਾਂ ਦਾ ਉੱਥੇ ਲੱਗਦਾ ਹੈ ਤੇ ਮਜਬੂਰੀ 'ਚ ਰਹਿ ਇੱਥੇ ਰਹੇ ਹਨ, ਚਾਹੇ ਮਜਬੂਰੀ ਹੈ ਚਾਹੇ ਮੋਹ ਦੀਆਂ ਬੰਦਸ਼ਾਂ ਹਨ। ਬਹੁਤਾਤ ਘਰਾਂ ਦੇ ਵਿੱਚੋਂ ਮਾਤਾ ਪਿਤਾ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ। ਹੈਰਾਨ ਰਹਿ ਗਏ ਸੀ ਜਦੋਂ ਇਹ ਪੜ੍ਹੀ। ਭਾਈ ਗੁਰਦਾਸ ਜੀ ਕਹਿੰਦੇ ਜੇ ਤੂੰ ਆਪਣੇ ਮਾਤਾ ਪਿਤਾ ਨੂੰ ਛੱਡ ਦਿੱਤਾ ਹੈ, ਪਰਹਰ ਛੱਡ ਦਿੱਤਾ ਹੈ, ਤੇ ਤੇਰੀ ਕੋਈ ਵੀ ਬੰਦਗੀ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੈ। ਹੈਰਾਨ ਰਹਿ ਗਏ ਪਿਆਰੇ ਸੁਣ ਕੇ। ਮਾਂ ਪਿਓ ਪਰਹਰ, ਆਪੇ ਘਰੇ ਜਾ ਕੇ ਸਰਚ ਕਰਿਓ ਭੈਣੋ ਵੀਰੋ ਕਰਿਓ। ਮਾਂ ਪਿਓ ਪਰਹਰ ਸੁਣੈ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਕਹਿੰਦੇ ਮਾਂ ਪਿਓ ਨੂੰ ਛੱਡ ਦਿੱਤਾ, ਹੁਣ ਵੇਦਾਂ ਨੂੰ ਸੁਣਦਾ ਹੈ। ਤੇ ਸਿੱਖੀ ਦਾ ਵੇਦ ਕੀ ਹੈ? ਗੁਰੂ ਸਾਹਿਬ। ਤੂੰ ਗੁਰੂ ਦੀ ਬਾਣੀ ਸੁਣਦਾ ਹੈ, ਪਰ ਗੁਰੂ ਦੀ ਬਾਣੀ ਦਾ ਜਿਹੜਾ ਭੇਦ ਹੈ ਨਾ, ਅਸਲੀ ਭੇਦ ਜਿਹਨੂੰ ਖੋਜ ਸ਼ਬਦ ਮੈਂ ਲਿਆ, ਉਹ ਕਦੇ ਨਹੀਂ ਤੈਨੂੰ ਪ੍ਰਾਪਤ ਹੋਏਗਾ। ਤੂੰ ਰੁਲਦਾ ਹੀ ਰਹੇਗਾ, ਗੁਰੂ ਦੇ ਦਰ ਤੇ ਵੀ ਰੁਲਦਾ ਰਹੇਗਾ। ਮਾਂ ਪਿਓ ਪਰਹਰ ਸੁਣੈ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰ ਕਰੇ ਤਪ। ਤਪ ਕੀ ਹੁੰਦਾ ਹੈ? ਪਹਿਲਾਂ ਕੀ ਸੀ, ਜਿਹੜੇ ਜੋਗੀ ਸੀ, ਸਾਧੂ ਸਿੱਧ ਤਪ ਸਾਧਦੇ ਸੀ, ਬਰਫਾਂ ਤੇ ਬਹਿੰਦੇ ਸੀ, ਅੱਗ ਦੀਆਂ ਧੂਣੀਆਂ ਲਾ ਕੇ। ਅੱਜ ਕੱਲ੍ਹ ਵੀ ਬੜਾ ਟ੍ਰੈਂਡ ਚੱਲਣ ਦਿਆ, ਫਿਰ ਰੀਲਾਂ ਬਣ ਬਣ ਆਉਣ ਡਈਆਂ। ਪਖੰਡ ਹੈ। ਗੁਰਮਤਿ 'ਚ ਤਪ ਕੀ ਹੈ ਕਿ ਆਪਣਾ ਸਮਾਂ ਸੇਵਾ ਦੇ ਵਿੱਚ ਲਾ। ਸੇਵਾ ਨੂੰ ਤਪ ਮੰਨਿਆ ਗਿਆ ਹੈ ਗੁਰਮਤਿ 'ਚ। ਪਰ ਇਹਦਾ ਮਤਲਬ ਸੇਵਾ ਵੀ ਪ੍ਰਵਾਨ ਨਹੀਂ, ਤੂੰ ਮਾਂ ਪਿਓ ਨੂੰ ਛੱਡ ਦੇਵੇਂ। ਤੇ ਕਹਿੰਦੇ ਮਾਂ ਪਿਓ ਪਰਹਰ ਕਰੇ ਤਪ, ਵਣ ਖੰਡ ਭੁੱਲਾ ਫਿਰੇ ਬਿਬਾਣੀ। ਕਹਿੰਦੇ ਜਿਵੇਂ ਕੋਈ ਜੰਗਲ ਦੇ ਵਿੱਚ ਭੁੱਲਿਆ ਭਟਕਿਆ ਬੰਦਾ ਫਿਰ ਰਿਹਾ, ਬਸ ਸਮਝ ਲਾ ਤੂੰ ਜੀਵਨ 'ਚ ਇਦਾਂ ਹੀ ਭਟਕਿਆ ਫਿਰਦਿਆ, ਤੇਰੇ ਪੱਲੇ ਕੁਛ ਨਹੀਂ ਪੈਣਾ। ਅੱਛਾ, ਜੰਗਲ 'ਚ ਭਟਕੇ ਦੇ ਪੱਲੇ ਕੁਛ ਪੈਂਦਾ ਹੈ ਪਿਆਰੇ? ਕਹਿੰਦੇ ਤੇਰੇ ਪੱਲੇ ਕੁਛ ਨਹੀਂ ਪੈਣਾ, ਤੂੰ ਮਾਂ ਪਿਓ ਨੂੰ ਛੱਡ ਦਿੱਤਾ ਹੈ। ਮਾਂ ਪਿਓ ਨੂੰ ਛੱਡਣਾ ਪਾਪ ਹੈ ਪਿਆਰਿਓ। ਗੁਰੂ ਹਰ ਗੁਰੂ ਰਾਮਦਾਸ ਸਾਹਿਬ ਜੀ ਦੇ ਬੋਲ ਹਨ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਸਾਫ਼ ਲਫ਼ਜ਼ਾਂ 'ਚ ਲਿਖ ਦਿੱਤਾ, ਮਾਂ ਪਿਓ ਨਾਲ ਝਗੜਾ ਕਰਨਾ ਪਾਪ ਹੈ ਪਿਆਰਿਓ। ਅੱਛਾ, ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰ ਕਰੇ ਤਪ, ਵਣ ਖੰਡ ਭੁੱਲਾ ਫਿਰੇ ਬਬਾਣੀ। ਮਾਂ ਪਿਓ ਪਰਹਰ ਕਰੇ ਪੂਜ, ਪੂਜਾ ਕਰਦਾ ਹੈ ਜੀ ਮਾਂ ਪਿਓ ਨੂੰ ਛੱਡ ਕੇ, ਪੂਜਾ ਕਰਦਾ ਫਿਰਦਾ ਹੈ ਮਾਂ ਪਿਓ ਨੂੰ ਛੱਡ ਕੇ। ਦੇਵੀ ਦੇਵ ਨ ਸੇਵ ਕਮਾਣੀ। ਕਹਿੰਦੇ ਤੂੰ ਮਾਂ ਪਿਓ ਨੂੰ ਛੱਡ ਕੇ ਪੂਜਾ ਕਰਦਾ ਹੈ, ਕਿਸੇ ਦੇਵੀ ਦੇਵਤਾ ਨੇ ਤੇਰੀ ਸੇਵਾ ਪ੍ਰਵਾਨ ਹੀ ਨਹੀਂ ਕਰਨੀ, ਤੇਰੀ ਪੂਜਾ ਪ੍ਰਵਾਨ ਹੀ ਨਹੀਂ ਕਰਨੀ। ਮਾਫ ਕਰਨਾ, ਅਸੀਂ ਤੁਹਾਨੂੰ ਨਹੀਂ ਜਾਣਦੇ ਪਿਆਰਿਓ, ਤੁਸੀਂ ਸਾਨੂੰ ਨਹੀਂ ਜਾਣਦੇ। ਤੁਹਾਡੇ ਘਰ ਦੇ ਕੀ ਸਰਕਮਸਟੈਂਸਿਸ ਹਨ ਤੁਸੀਂ ਅਸੀਂ ਨਹੀਂ ਜਾਣਦੇ, ਸਾਡੇ ਘਰ ਦੇ ਕੀ ਤੁਸੀਂ ਨਹੀਂ ਜਾਣਦੇ। ਇਹ ਗੱਲਾਂ ਕਿਸੇ ਨੂੰ ਲਾ ਕੇ ਨਹੀਂ ਕੀਤੀਆਂ ਜਾ ਰਹੀਆਂ। ਮਹਾਰਾਜ ਜੀ ਜਿਸ ਦਿਨ ਅਸੀਂ ਲਾ ਕੇ ਕਥਾ ਕੀਤੀ, ਉਸ ਦਿਨ ਆਪ ਜੀ ਜੋਤ ਹੀ ਖਿੱਚ ਲਈ ਉਸ ਸਰੀਰ ਚੋਂ, ਫਿਰ ਕਥਾ ਹੀ ਕਾਹਦੀ ਰਹਿ ਗਈ ਜਿਹੜੀ ਲਾ ਕੇ ਕਰਨ ਲੱਗ ਪਏ। ਇਹ ਤੇ ਨੀਵੀਂ ਸੋਚ ਦੀ ਕਥਾ ਹੋ ਗਈ ਨਾ। ਉੱਚੀ ਸੋਚ ਹੈ ਕਿ ਜੋ ਸਤਿਗੁਰੂ ਜੀ ਨੇ ਅੱਜ ਮੱਤ ਬੁੱਧ ਬਖਸ਼ੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮਾਂ ਪਿਓ ਪਰ ਹਰ ਕਰੇ ਪੂਜ, ਦੇਵੀ ਦੇਵ ਨ ਸੇਵ ਕਮਾਣੀ। ਮਾਂ ਪਿਓ ਪਰ ਹਰ ਨਾਵਣਾ। ਚਲਿਆ ਜਾ ਤੂੰ ਦਰਬਾਰ ਸਾਹਿਬ ਇਸ਼ਨਾਨ ਕਰ, ਚਲਿਆ ਜਾ ਤੀਰਥਾਂ ਤੇ ਇਸ਼ਨਾਨ ਕਰਨ। ਕਹਿੰਦੇ ਮਾਂ ਪਿਓ ਨੂੰ ਛੱਡ ਕੇ ਇਸ਼ਨਾਨ ਕਰਦਾ ਫਿਰਦਾ ਤੂੰ। ਮਾਂ ਪਿਓ ਪਰ ਹਰ ਨਾਵਣਾ, ਅੱਠ ਸੱਠ ਤੀਰਥ ਘੁੰਮਣ ਵਾਣੀ। ਜਿਵੇਂ ਵਾਵਰੋਲੇ 'ਚ ਫਸ ਗਿਆ ਹੈ ਨਾ ਤੇ ਬਸ ਘੁੰਮੀ ਜਾ ਰਿਹਾ ਹੈ। ਕਹਿੰਦੇ ਅਠਾਹਠ ਤੀਰਥਾਂ ਦੇ ਨਹਾਇਆ, ਮਾਤਾ ਪਿਤਾ ਨੂੰ ਛੱਡ ਦਿੱਤਾ ਹੈ, ਤੈਨੂੰ ਕੋਈ ਫਲ ਨਹੀਂ ਮਿਲਣਾ ਪਿਆਰੇ। ਹੈਰਾਨ ਹੋ ਰਹੇ ਹੋ ਨਾ ਸੁਣ ਸੁਣ ਕੇ, ਜੇ ਨਹੀਂ ਪਹਿਲਾਂ ਸੁਣੀਆਂ ਤੇ। ਕਹਿੰਦੇ ਮਾਂ ਪਿਓ ਪਰ ਹਰ ਕਰੇ ਦਾਨ, ਮਾਂ ਪਿਓ ਪਰ ਹਰ ਕਰੇ ਦਾਨ। ਕਿਉਂ ਪਿਆਰਿਓ? ਮਾਂ ਪਿਓ ਤੋਂ ਹੀ ਪ੍ਰਾਪਰਟੀ ਲੈ ਕੇ ਬੜੇ ਦਾਨੀ ਬਣ ਜਾਂਦੇ ਬਹੁਤੇ। ਮਾਂ ਪਿਓ ਪਰ ਹਰ ਕਰੇ ਦਾਨ। ਆਪ ਜੀ ਸਭ ਇੱਧਰ ਵੇਖ ਰਹੇ, ਕੀ ਚੱਲ ਰਿਹਾ ਇੱਧਰ?
ਚਿੜੀ ਚਿੜੀਆ।
ਚਿੜੀ ਹੈ। ਸੁਰਤ ਨੂੰ ਪੱਕੇ ਕਰਿਆ ਕਰੋ। ਜਦੋਂ ਅਸੀਂ ਤੁਹਾਡੇ ਵੱਲ ਵੇਖਦੇ ਸਾਡੀ ਵੀ ਸੁਰਤ ਟੁੱਟ ਜਾਂਦੀ ਹੈ। ਅੱਛਾ, ਚਿੜੀ ਨੇ ਤੁਹਾਨੂੰ ਕੋਈ ਨਿਯੋਤਾ ਦਿੱਤਾ ਕਿ ਸਾਡੇ ਵੱਲ ਵੇਖ? ਹੱਸੋ ਨਾ, ਆਪਣੇ ਆਪ ਤੇ ਵੇਖੋ ਕਿ ਸੁਰਤ ਕਿੰਨੀ ਕੱਚੀ ਹੈ। ਔਰ ਅਸੀਂ ਤੁਹਾਡੇ ਆਸਰੇ ਬੈਠੇ ਹੁੰਦੇ ਹਾਂ। ਬੜੀ ਬਰੀਕ ਰੱਸੀ ਦੇ ਆਸਰੇ ਬੰਦਾ ਕਥਾਵਾਚਕ ਬੈਠਦਾ ਹੈ ਪਿਆਰੇ। ਜਿਹੜਾ ਕੀਰਤਨੀਆ ਗੁਰਸਿੱਖ ਹੈ ਨਾ, ਉਹਦੇ ਕੋਲ ਸਾਜ਼ ਹੁੰਦੇ ਹਨ ਔਰ ਉਹਦੇ ਕੋਲ ਇੱਕ ਜਿਹੜਾ ਸ਼ਬਦ ਦਾ ਉਹ ਕੀਰਤਨ ਅੱਖਾਂ ਬੰਦ ਕੇ ਕਰ ਲੈਣ, ਖੋਲ ਕੇ ਕਰ ਲੈਣ, ਉਹਨਾਂ ਨੂੰ ਇਹ ਚੀਜ਼ਾਂ ਜਿਹੜੀ ਘੱਟ। ਜਿਹੜੀ ਕਥਾ ਹੈ ਨਾ, ਜਦੋਂ ਅਸੀਂ ਬੈਠੇ ਸੀ ਨਾ ਸਤਿਗੁਰੂ ਜੀ ਨੂੰ ਯਾਦ ਕਰਨ ਡੰਡੌਤ ਬੰਦਨ ਅਨਕ ਬਾਰ, ਉਦੋਂ ਸਾਨੂੰ ਬਿਲਕੁਲ ਪਤਾ ਨਹੀਂ ਸੀ ਵੀ ਕਿਹੜੀ ਵਿਚਾਰ ਹੋਣੀ ਹੈ। ਜਦੋਂ ਮਹਾਰਾਜ ਨੂੰ ਨਮਸਕਾਰ ਕਰਕੇ ਅੱਖਾਂ ਖੋਲੀਆਂ, ਜਿੱਥੋਂ ਮਹਾਰਾਜ ਜੀ ਨੇ ਸ਼ੁਰੂ ਕਰਾ ਲਿਆ ਉੱਥੋਂ ਹੋ ਗਈ। ਅਸੀਂ ਤੁਹਾਡੇ ਤੇ ਡਿਪੈਂਡੈਂਟ ਆ ਕਿ ਤੁਹਾਡੀ ਸੁਰਤ ਕਿੱਥੇ ਤੱਕ ਸਾਨੂੰ ਲੈ ਕੇ ਜਾਏਗੀ। ਨਹੀਂ ਲੈ ਕੇ ਜਾਏਗੀ ਹੀ ਵਾਪਸ ਆ ਜਾਣਾ। ਤੁਹਾਡੀ ਸੁਰਤ ਟੁੱਟੀ, ਅਸੀਂ ਵੀ ਨਾਲ ਹੀ ਵਾਪਸ ਆ ਗਏ।
ਸਮਝ ਗਏ ਪਿਆਰੇ? ਹਾਂ, ਇੱਕ ਤਰੀਕਾ ਹੈ ਕਿ ਅਸੀਂ ਅੱਖਾਂ ਬੰਦ ਕਰ ਲਈਏ ਤੇ ਆਪ ਜੀ ਵੱਲ ਵੇਖਣਾ ਬੰਦ ਕਰ ਦਈਏ। ਜੇ ਅਸੀਂ ਆਪ ਜੀ ਵੱਲ ਵੇਖਣਾ ਬੰਦ ਕਰ ਦਿੱਤਾ, ਫਿਰ ਤੁਹਾਡੀ ਸਮਝ 'ਚ ਘਾਟਾ ਹੋ ਜਾਂਦਾ ਹੈ। ਤੁਸੀਂ ਇਹ ਗੱਲ ਨੂੰ ਸਮਝੋ, ਸਾਡੀ ਮਜਬੂਰੀ ਹੈ ਤੁਹਾਡੇ ਵੱਲ ਵੇਖਣਾ। ਜਦੋਂ ਦੇਖਦੇ ਹਾਂ, ਤੁਹਾਡਾ ਚਿਹਰਾ ਪੜ੍ਹਦੇ ਹਾਂ, ਉਹਦੇ ਹਿਸਾਬ ਨਾਲ ਗੱਲ ਕਰਦੇ ਹਾਂ। ਤੁਸੀਂ ਵੀ ਅਲਰਟ ਰਹਿੰਦੇ ਜੇ ਕਿ ਸਾਡੇ ਵੱਲ ਵੇਖ ਰਿਹਾ ਹੈ। ਅਸੀਂ ਅੱਖਾਂ ਬੰਦ ਕਰਕੇ ਕਹੋ ਤੇ ਅਗਲੇ ਵੀਹ ਮਿੰਟ ਕਥਾ ਕਰ ਲੈਂਦੇ ਅੱਖਾਂ ਬੰਦ ਕਰਕੇ, ਪਰ ਆਪ ਜੀ ਨੂੰ ਸਮਝ ਲੈਵਲ ਡਾਊਨ ਚਲਿਆ ਜਾਏਗਾ। ਜੇ ਅਸੀਂ ਹੱਥ ਵੀ ਹਿਲਾਉਣੇ ਬੰਦ ਕਰ ਦਿੱਤੇ, ਆਵਾਜ਼ ਵੀ ਨੀਵੀਂ ਕਰ ਲਈ, ਤੇ ਉੱਥੇ ਹੀ ਤੁਹਾਨੂੰ ਸਮਝ ਜਿਹੜੀ ਉਹ ਡਾਊਨ ਜਾਣੀ ਸ਼ੁਰੂ ਹੋ ਜਾਣੀ। ਚਲੋ ਮਹਾਰਾਜ ਕਿਰਪਾ ਕਰੇ। ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰ ਕਰੇ ਤਪ, ਵਣ ਖੰਡ ਭੁੱਲਾ ਫਿਰੇ ਬੇਬਾਣੀ। ਮਾਂ ਪਿਓ ਪਰਹਰ ਕਰੇ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਮਾਂ ਪਿਓ ਪਰਹਰ ਨਾਵਣਾ, ਅੱਠ ਸੱਠ ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪਰਾਣੀ। ਲੈ ਵੀ ਤੂੰ ਮਾਂ ਪਿਓ ਨੂੰ ਛੱਡ ਦਿੱਤਾ ਹੈ, ਗੁਰਦੁਆਰਾ ਸਾਹਿਬ ਆ ਕੇ ਤੂੰ ਲੰਗਰ ਲਾ ਲਿਆ ਹੈ, ਬੜੀਆਂ ਬੱਲੇ ਬੱਲੇ ਕਰਾ ਰਿਹਾ ਹੈ, ਤੇ ਗੁਰੂ ਸਾਹਿਬ ਕਹਿੰਦੇ ਤੂੰ ਬੇਈਮਾਨ ਹੈ, ਤੂੰ ਅਗਿਆਨੀ ਹੈ, ਮੇਰੇ ਦਰ ਤੇ ਤੇਰਾ ਕੀਤਾ ਕੁਛ ਵੀ ਪ੍ਰਵਾਨ ਨਹੀਂ ਹੈ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪਰਾਣੀ। ਮਾਂ ਪਿਓ ਪਰਹਰ ਵਰਤ ਕਰੈ, ਵਰਤ ਰੱਖਦੇ ਨਾ, ਵੈਸੇ ਗੁਰਮਤਿ ਤਾਂ ਹੈ ਨਹੀਂ ਵਰਤ ਰੱਖਣਾ, ਪਰ ਕਹਿੰਦੇ ਮਾਂ ਪਿਓ ਨੂੰ ਛੱਡ ਕੇ ਤੂੰ ਵਰਤ ਵੀ ਰੱਖ ਲਾ। ਮਾਂ ਪਿਓ ਪਰਹਰ ਵਰਤ ਕਰੈ, ਮਰ ਮਰ ਜੰਮੈ ਭਰਮ ਭੁਲਾਣੀ। ਤੂੰ ਭਰਮ ਚ ਪੈ ਗਿਆ ਏ, ਗਲਤ ਰਾਹ ਪੈ ਗਏ, ਤੂੰ ਮਰਦਾ ਰਹੇਂਗਾ, ਤੂੰ ਜੰਮਦਾ ਰਹੇਂਗਾ, ਫਿਰ ਫਾਇਦਾ ਕੀ ਹੋਇਆ ਕਰਨਾ ਪਿਆਰੇ? ਅਖੀਰਲੀ ਪੰਕਤੀ ਹੈ, ਗੁਰ ਪਰਮੇਸ਼ਰ ਸਾਰ ਨ ਜਾਣੀ, ਗੁਰ ਪਰਮੇਸ਼ਰ ਸਾਰ ਨ ਜਾਣੀ, ਗੁਰ ਪਰਮੇਸ਼ਰ
ਸਾਰ ਨ ਜਾਣੀ, ਗੁਰ ਪਰਮੇਸ਼ਰ
ਗੱਜ ਕੇ ਨਹੀਂ ਬੋਲਦੇ, ਝੱਕਦੇ ਹੋ, ਗੁਰੂ ਨਾਲ ਪਿਆਰ ਘੱਟ ਹੈ ਤਾਂ ਝੱਕਦੇ ਹੋ। ਗੁਰ ਪਰਮੇਸ਼ਰ ਸਾਰ ਨ ਜਾਣੀ, ਗੁਰ ਪਰਮੇਸ਼ਰ ਸਾਰ ਨ ਜਾਣੀ, ਗੁਰ ਪਰਮੇਸ਼ਰ
ਸਾਰ ਨ ਜਾਣੀ, ਗੁਰ ਪਰਮੇਸ਼ਰ ਸਾਰ ਨ ਜਾਣੀ।
ਜਦੋਂ ਇਹ ਪੰਕਤੀ ਪੜ੍ਹ ਕਰਦੇ ਆ, ਦੋ ਤਰ੍ਹਾਂ ਦੇ ਦਾਸ ਨੂੰ ਅਰਥ ਸਮਝ ਆਉਂਦੇ ਆ। ਜੇ ਗੁਰੂ ਸਾਹਿਬ ਵਾਲੇ ਪਾਸਿਓਂ ਖਲੋ ਕੇ ਅਰਥ ਸਮਝੀਏ ਤਾਂ ਆਉਂਦਾ ਹੈ ਕਿ ਗੁਰੂ ਨੇ ਤੇ ਪਰਮੇਸ਼ਰ ਨੇ ਤੇਰੀ ਸਾਰ ਕਰਨੀ ਛੱਡ ਦਿੱਤੀ ਹੈ, ਤੇਰੀ ਕੋਈ ਵੀ ਬੰਦਗੀ, ਤੇਰਾ ਨਹਾਉਣਾ, ਤੇਰਾ ਖਾਣਾ ਉਹਦੇ ਦਰ ਤੇ ਪ੍ਰਵਾਨ ਨਹੀਂ ਹੈ। ਜਦੋਂ ਗੁਰੂ ਸਾਹਿਬ ਪੱਖੋਂ ਦਾਸ ਇਹ ਅਰਥ ਸਮਝਣ ਦੀ ਕੋਸ਼ਿਸ਼ ਕਰਦਾ ਕਿ ਗੁਰੂ ਪਰਮੇਸ਼ਰ ਨੇ ਤੇਰੀ ਸਾਰ ਨਹੀਂ ਜਾਣੀ, ਹੁਣ ਤੂੰ ਉਹਦੇ ਦਰ ਤੇ ਪ੍ਰਵਾਨ ਨਹੀਂ ਹੈ। ਜੇ ਆਪਣੇ ਪੱਖੋਂ ਦੇਖਦਾ ਇੱਧਰੋਂ ਖਲੋ ਕੇ, ਤਾਂ ਇਹਦਾ ਅਰਥ ਦਾਸ ਨੂੰ ਇਹ ਸਮਝ ਆਉਂਦਾ ਹੈ ਕਿ ਤੇਰੀ ਮੱਤ ਬੁੱਧੀ ਨੇ ਗੁਰੂ ਪਰਮੇਸ਼ਰ ਨੂੰ ਸਮਝ ਨਹੀਂ ਸਕਿਆ ਤੇ ਤੂੰ ਫੇਰ ਅਜਾਈਂ ਕਰ ਲਿਆ ਆਪਣਾ ਜੀਵਨ ਪਿਆਰਿਆ। ਮਾਂ ਪਿਓ ਦਾ ਸਤਿਕਾਰ ਕਰਨਾ ਅਤ ਜ਼ਰੂਰੀ ਹੈ। ਇੱਕ ਹੋਰ ਪੌੜੀ ਦੀ ਕਹਿ ਲਓ ਆਪ ਜੀ ਦੇ ਨਾਲ ਸਾਂਝ ਕਰਦੇ ਹਾਂ, ਇਹਦੇ ਵਿੱਚ ਕੁਝ ਬੋਲ ਹਨ। ਭੈਣੋ, ਆਪ ਜੀ ਨੂੰ ਫੇਰ ਹੱਥ ਜੋੜ ਕੇ ਬੇਨਤੀ ਹਨ, ਸਾਡੇ ਬੋਲ ਨਹੀਂ ਹਨ, ਸਾਡੇ ਬੋਲ ਨਹੀਂ ਹਨ, ਇਹ ਬਾਣੀ ਹੈ ਭਾਈ ਗੁਰਦਾਸ ਜੀ ਦੀ ਤੇ ਇਹਨੂੰ ਸਰਟੀਫਾਈ ਕੀਤਾ, ਇਸ ਨੂੰ ਪ੍ਰਵਾਨ ਕੀਤਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ, ਤੱਤੀਆਂ ਤਵੀਆਂ ਤੇ ਬੈਠਣ ਵਾਲਿਆਂ ਨੇ। ਤੇ ਸਾਡੇ ਤੇ ਦੋਸ਼ ਨਾ ਕੱਢਿਆ ਕਰੋ। ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਸੱਚ ਬੋਲਣਾ ਜਾਣ ਗਏ ਹਾਂ ਤੇ ਸਾਨੂੰ ਵਲਣਾ ਨਹੀਂ ਆਉਂਦਾ, ਮਹਾਰਾਜ ਨੇ ਵਲ ਜਿਹਾ ਨਹੀਂ ਮਾਰਨਾ ਸਿਖਾਇਆ। ਇਹ ਹੁਣ ਭੈਣਾਂ, ਇਹ ਅਕਸਰ ਜਿਹੜਾ ਵਾ, ਇਹਦਾ ਮਤਲਬ ਮੈਂ ਨਹੀਂ ਦੋਸ਼ ਦੇਣ ਲੱਗਾ ਕੋਈ, ਇੱਕ ਭੈਣਾਂ ਇਸ ਗੱਲ ਗੌਰ ਕਰਨਾ ਹੈ। ਤੁਸੀਂ ਸਮਾਜ 'ਚ ਰਹਿੰਦੇ ਹੋ, ਤੁਹਾਨੂੰ ਪਤਾ ਹੈ ਸੱਚ ਕੀ ਹੈ। ਸਿਰਫ ਇਹ ਕਿ ਸੱਚ ਸਾਡੀ ਸੁਣਨ ਦੀ ਆਦਤ ਨਹੀਂ ਰਹੀ, ਸਟੇਜਾਂ ਤੋਂ ਵੀ ਸੱਚ ਸੁਣਾਉਣ ਦੀ ਬਹੁਤੀ ਆਦਤ ਨਹੀਂ ਰਹੀ। ਅੱਛਾ, ਪੁੱਤ ਮਾਂ ਪਿਓ ਨੂੰ ਛੱਡਦਾ ਕਦੋਂ ਹੈ? ਉਹਦੇ ਵਿੱਚ ਬਹੁਤ ਸਾਰੇ ਫੈਕਟਰ ਹਨ। ਪੁੱਤ ਨਸ਼ੇਈ ਹੋ ਕੇ ਛੱਡ ਸਕਦਾ ਹੈ, ਪੁੱਤ ਜਿਹੜਾ ਉਹਦੀ ਮਾਂ ਪਿਓ ਨਾਲ ਨਹੀਂ ਬਣ ਸਕਦੀ ਛੱਡ ਦਿੰਦੇ। ਇਹ ਨਹੀਂ ਗੱਲ ਕਿ ਪੁੱਤ ਵਿਆਹ ਤੋਂ ਪਹਿਲਾਂ ਛੱਡਦੇ ਨਹੀਂ ਹਨ, ਪਰ ਜੋ ਮੈਂ ਆਪਣੇ ਬੇਸ ਤੋਂ ਗੱਲ ਕਰਾਂਗੇ ਉੱਤੇ ਤੁਹਾਨੂੰ ਇਤਰਾਜ਼ ਕਰਨ ਦਾ ਪੂਰਾ ਹੱਕ ਹੈ। ਜਿਹੜੀ ਗੱਲ ਅਸੀਂ ਲਿਖੀ ਉੱਥੇ ਜਿੱਦਾਂ ਜਿੱਦਾਂ ਲਿਖੀ ਆਪ ਜੀ ਦੇ ਨਾਲ ਕਰਾਂਗੇ, ਉਹਦੇ ਵਿੱਚ ਆਪ ਜੀ ਤੇ ਮੈਂ ਇਤਰਾਜ਼ ਨਹੀਂ ਕਰ ਸਕਦੇ। ਜੇ ਕਰਦੇ ਹਾਂ ਤੇ ਸਾਡੀ ਥੋੜੀ ਮੱਤ ਦੀ ਗੱਲ ਹੈ। ਔਰ ਉਹਨਾਂ ਨੇ ਇਹ ਗੱਲ ਇੱਕ ਬੀਬੀ ਦੇ ਉੱਤੇ ਦੋਸ਼ ਨਹੀਂ ਲਾਇਆ, ਉਹਨੂੰ ਸਮਝਾਉਣ ਦੀ ਖਾਤਰ ਇਹ ਬੋਲ ਲਿਖੇ ਹਨ ਭਾਈ ਗੁਰਦਾਸ ਜੀ ਨੇ। ਕਹਿੰਦੇ, ਕਾਮਣ ਕਾਮਣ ਆਰੀਏ, ਕੀਤੋ ਕਾਮਣ ਕੰਤ ਪਿਆਰੇ। ਕਾਮਣ ਹੁੰਦੀ ਔਰਤ। ਕਹਿੰਦੇ ਤੂੰ ਆਈ ਐ, ਆਣ ਕੇ ਤੂੰ ਆਪਣੇ ਬੰਦੇ ਦੇ ਉੱਤੇ, ਮਾਫ ਕਰਨਾ ਐਕਸਪਲੇਨ ਕਰਨ ਲਈ ਲਫ਼ਜ਼ ਬੋਲਣੇ ਪੈਣੇ ਆ, ਤੂੰ ਕੀ ਧੂੜ ਦਿੱਤਾ ਹੈ ਉਹਦੇ ਉੱਤੇ, ਉਹਦੀ ਮੱਤ ਤੇ ਪਰਦਾ ਕਿਉਂ ਪੈਣਾ ਸ਼ੁਰੂ ਹੋ ਗਿਆ ਹੈ? ਕਾਮਣ ਕਾਮਣ ਆਰੀਏ, ਕੀਤੋ ਕਾਮਣ ਕੰਤ ਪਿਆਰੇ। ਤੂੰ ਉਸ ਨੂੰ ਪਿਆਰ ਜਤਾ ਜਤਾ ਕੇ ਆਪਣੇ ਪਤੀ ਨੂੰ ਆਪਣੇ ਵੱਸ 'ਚ ਕੀ ਕਰਨ ਲੱਗ ਪਈ ਹੈ? ਹੋਇਆ ਕੀ ਹੈ? ਜੰਮੇ ਸਾਈਂ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰੇ। ਕਹਿੰਦੇ ਇਹਦੇ ਉੱਤੇ ਦੋ ਪਾਪ ਲੱਗਦੇ ਹਨ ਇਹਦੇ ਤੇ। ਪਹਿਲਾ ਪਾਪ ਇਹਦੇ ਤੇ ਕਿ ਜਦੋਂ ਇਹ ਜੰਮਿਆ ਸੀ ਇਸ ਨੇ ਰੱਬ ਨੂੰ ਵਿਸਾਰ ਦਿੱਤਾ ਸੀ।
ਤੇ ਦੂਜਿਆਂ, ਅੱਛਾ ਮੈਨੂੰ ਅਰਥ ਕਰਨ ਦੀ ਲੋੜ ਹੈ, ਵਿਵਾਹਿਆ ਮਾਂ ਪਿਓ ਵਿਸਾਰੇ। ਕਹਿੰਦੇ ਜਦੋਂ ਇਹਦਾ ਵਿਆਹ ਹੋ ਗਿਆ ਤੇ ਇਹਨੇ ਆਪਣੇ ਮਾਂ ਪਿਓ ਨੂੰ ਛੱਡ ਦਿੱਤਾ। ਇਹ ਇੱਕ ਫੈਕਟਰ ਹੈ ਪਿਆਰਿਓ। ਫੇਰ ਗੱਲ ਕਰ, ਇਹਦਾ ਦੋਸ਼ ਨਹੀਂ ਔਰਤ ਨੂੰ ਦਿੱਤਾ ਜਾ ਰਿਹਾ। ਬਹੁਤ ਕਾਰਨ ਹੁੰਦੇ ਮਾਂ ਪਿਓ ਨਾਲ ਲੜਨ ਵਾਸਤੇ, ਬਹੁਤ ਕਾਰਨ ਹੁੰਦੇ ਆ, ਸਮਝ ਗਏ ਕਿ ਨਹੀਂ? ਹੋ ਸਕਦਾ ਕਿਸੇ ਦਾ ਵਿਆਹ ਵੀ ਨਾ ਹੋਇਆ ਹੋਵੇ ਤੇ ਉਹ ਵੀ ਆਪਣੇ ਮਾਂ ਪਿਓ ਨਾਲ ਲੜ ਰਵੇ। ਪਰ ਜਿਹੜਾ ਇੱਕ ਫੈਕਟਰ ਜਿਹੜਾ ਭਾਈ ਗੁਰਦਾਸ ਜੀ ਇੱਥੇ ਬੜਾ ਬਰੀਕੀ ਦੇ ਨਾਲ ਕਰ ਰਹੇ ਆ, ਉਹ ਅਸੀਂ ਆਪ ਜੀ ਦੀ ਝੋਲੀ 'ਚ ਪਾਉਣਾ ਚਾਹੁੰਦੇ। ਕਾਰਨ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੀਰ ਭੈਣਾਂ ਇਸ ਗੱਲ ਨੂੰ ਮੰਨਣ, ਇਹ ਨਾ ਹੋਵੇ ਸਾਰੀ ਉਮਰ ਪੰਜ ਬਾਣੀਆਂ ਦਾ ਜਾਪ ਕਰਦੇ ਰਹੀਏ ਤੇ ਜਦੋਂ ਦਰਗਾਹ ਜਾਈਏ ਮਹਾਰਾਜ ਕਹਿੰਦੇ ਤੇਰਾ ਕੁਛ ਕੀਤਾ ਪ੍ਰਵਾਨ ਹੀ ਨਹੀਂ। ਅੱਛਾ ਫਿਰ ਕੀ ਕਰਾਂਗੇ? ਸਿਰਫ ਪਛਤਾਵਾ ਰਹਿ ਜਾਣਾ ਪੱਲੇ। ਹੁਣ ਇੱਕ ਮੌਕਾ ਹੈਗਾ ਕਿ ਆਪਾਂ ਗੁਰਬਾਣੀ ਦੇ ਅਨੁਸਾਰ ਸਮਝ ਕੇ ਆਪਣੇ ਆਪ ਨੂੰ ਢਾਲ ਸਕੀਏ। ਇਸ ਕਰਕੇ ਪਿਆਰਿਓ, ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈਂ ਵਿਸਾਰਿਆ ਵਿਵਾਹਿਆ ਮਾਂ ਪਿਓ ਵਿਸਾਰੇ। ਸੁਖਾਂ ਸੁਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ। ਕਹਿੰਦੇ ਜਦੋਂ ਪੁੱਤ ਦਾ ਵਿਆਹ ਨਹੀਂ ਸਾਂ ਹੁੰਦਾ ਤੇ ਮਾਂ ਪਿਓ ਕਈ ਥਾਵਾਂ ਤੇ ਜਾ ਕੇ ਸੁੱਖਾਂ ਸੁੱਖਦੇ ਸੀਗੇ, ਸਾਡੇ ਪੁੱਤ ਦਾ ਵਿਆਹ ਹੋ ਜੇ, ਵਿਆਹ ਹੋ ਜੇ। ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ। ਫਿਰ ਜਦੋਂ ਦਿਨ ਰੱਖਣਾ ਸੀ ਬੜੀਆਂ ਵਿਚਾਰਾਂ ਕੀਤੀਆਂ ਗਈਆਂ। ਗੁਰਮਤ ਤੇ ਨਹੀਂ ਹੈ, ਗੁਰਮਤ ਤੇ ਕਹਿੰਦੀ ਸਭੇ ਜਿਹੜਾ ਮਰਜ਼ੀ ਸਾਹਾ ਰੱਖ, ਜਦੋਂ ਮਰਜ਼ੀ ਤੂੰ ਵਿਆਹ ਰੱਖ, ਇਹਦਾ ਕੋਈ ਨਹੀਂ ਹੈਗਾ। ਪਰ ਇਹ ਹੈ ਕਿ ਲੋਕ ਵਿਚਾਰਾਂ ਕਰਦੇ ਆਪੋ ਆਪਣੇ ਧਰਮ ਦੇ ਉੱਤੇ, ਆਪਣੇ ਵੀ ਕਈ ਵਿਚਾਰੇ ਪੰਡਤ ਕੋ ਜਾਂਦੇ, ਅੱਜ ਤੱਕ ਗਿਆਨੀ ਕੋ ਜਾਂਦੇ ਹਨ। ਅਸੀਂ ਥੋੜ੍ਹੀ ਵਾਰੀ ਇੱਕ ਵਾਰੀ ਪਿੱਛੇ ਕੋਈ ਪ੍ਰੋਬਲਮ ਹੋ ਗਈ, ਉਹ ਸਾਨੂੰ ਕਹਿੰਦੇ ਸੀ ਤੁਸੀਂ ਪ੍ਰੋਗਰਾਮ ਤੇ ਆਇਓ। ਅਸੀਂ ਉਹਨਾਂ ਨੂੰ ਕਿਹਾ ਵੀ ਤਰੀਕਾ ਇਸ ਹਿਸਾਬ ਨਾਲ ਰੱਖਿਓ ਕਿ ਅਸੀਂ ਆ ਸਕੀਏ। ਉਹਨਾਂ ਨੇ ਤਰੀਕ ਫਿਕਸ ਕਰਤੇ, ਸਾਡੇ ਕੋਲ ਆ ਗਈ। ਅਸੀਂ ਕਿਹਾ ਵੀ ਤਰੀਕ ਤੇ ਤੁਹਾਨੂੰ ਅਸੀਂ ਕਿਹਾ ਸੀ ਇਹ ਸਾਨੂੰ ਸੂਟ ਨਹੀਂ ਕਰਦੀ। ਕਹਿੰਦੇ ਅਸੀਂ ਗ੍ਰੰਥੀ ਕੋਲ ਗਏ ਸੀ, ਗ੍ਰੰਥੀ ਨੇ ਕੱਢ ਦਿੱਤੀ। ਸਾਨੂੰ ਇਹ ਨਾ ਸਮਝਿਆ ਵੀ ਗ੍ਰੰਥੀ ਨੇ ਤਰੀਕ ਕਿੱਥੋਂ ਕੱਢੀ ਸੀ। ਕਹਿੰਦੇ ਗ੍ਰੰਥੀ ਨੇ ਤਰੀਕ ਕੱਢ ਦਿੱਤੀ। ਮੈਂ ਕਿਹਾ ਯਾਰ ਚਲੋ ਠੀਕ ਹੈ, ਕੋਈ ਪੰਡਤ ਦੀ ਕੋਈ ਗੱਲ ਕਿਤੇ ਚੱਲੇ, ਅਸੀਂ ਤਾਂ ਛੱਡ ਕੇ ਰਾਹ ਚੱਲੇ ਸੀਗੇ ਗੁਰਮਤਿ ਦਾ। ਗੁਰਮਤਿ ਦਾ ਤੇ ਇਹ ਸੀ ਕਿ ਤੂੰ ਆਪਣੇ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਆਪਣੇ ਲੋੜਾਂ ਦੇ ਮੁਤਾਬਕ ਦਿਨ ਵੇਖ ਤੇ ਗੁਰਦੁਆਰਾ ਸਾਹਿਬ ਆ, ਇੱਥੇ ਇੰਨਾ ਪੁੱਛ ਭਾਈ ਅਸੀਂ ਆਨੰਦ ਕਾਰਜ ਕਰਾਉਣਾ ਹੈ, ਕੀ ਸਮਾਂ ਹੈ, ਉਸ ਹਿਸਾਬ ਨਾਲ ਉਹ ਗੱਲਾਂ ਤੂੰ ਵੇਖ। ਤੇ ਆਹ ਕੀ ਤਰੀਕ ਹੋਏ ਕਿ ਗ੍ਰੰਥੀ ਨੇ ਤਰੀਕ ਕੱਢ ਦਿੱਤੀ? ਸਮਝ ਗਏ ਜੀ? ਆ ਹੁਣ ਭਾਈ ਗੁਰਦਾਸ ਜੀ ਐਵੇਂ ਨਹੀਂ ਲਿਖਦੇ, ਕਹਿੰਦੇ ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ।
ਪੁੱਤ ਨੂੰਹੇ ਦਾ ਮੇਲ ਵੇਖ। ਕਹਿੰਦੇ ਪੁੱਤ ਦਾ ਤੇ ਨੂੰਹ ਦਾ ਮੇਲ ਵੇਖ ਕੇ ਨਾ ਅੰਗ ਨਾ ਮਾਵਣ ਮਾਂ ਪਿਓ ਵਾਰੇ। ਮਾਂ ਪਿਓ ਵਾਰਨੇ ਬਲਿਹਾਰਨੇ ਜਾਂਦੇ, ਉਹਨਾਂ ਦੀ ਖੁਸ਼ੀ ਦਾ ਟਿਕਾਣਾ ਹੀ ਨਹੀਂ ਜਦੋਂ ਧੀ ਤੇ ਪੁੱਤ ਇਕੱ- ਮਤਲਬ ਨੂੰਹ ਪੁੱਤ ਇਕੱਠੇ ਹੁੰਦੇ ਆ। ਏਦਾਂ ਹੀ ਹੁੰਦਾ ਜੀ, ਤੁਸੀਂ ਫੀਲ ਕਰ ਸਕਦੇ ਸਾਰੀ ਸਿਚੁਏਸ਼ਨਸ ਨੂੰ। ਸੌਣ ਸੰਜੋਗ ਵਿਵਾਹਿਆ, ਸੁੱਖਾਂ ਸੁੱਖ ਵਿਵਾਹਿਆ, ਸੌਣ ਸੰਜੋਗ ਵਿਚਾਰ ਵਿਚਾਰੇ, ਪੁੱਤ ਨੂੰਹੇ ਦਾ ਮੇਲ ਵੇਖ ਅੰਗ ਨਾ ਮਾਵਣ ਮਾਂ ਪਿਓ ਵਾਰੇ। ਅਗਲੀ ਪੰਕਤੀ ਪੜਨ ਤੋਂ ਪਹਿਲਾਂ ਫੇਰ ਮਾਫੀ ਮੰਗਦੇ ਆ। ਕਹਿੰਦੇ ਨੂੰਹ ਨਿਤ ਮੰਤ ਕੁਮੰਤ ਦੇ। ਕਹਿੰਦੇ ਹੁਣ ਨੂੰਹ ਜਿਹੜੀ ਹੈ ਨਾ, ਉਹ ਰੋਜ਼ ਮਾਂ ਪਿਓ ਦੇ ਅਗੇਂਸਟ ਚੁੱਕਦੀ ਹੈ। ਨੂੰਹ ਨਿਤ, ਮੈਂ ਇਹਦੇ ਅਰਥ ਹੀ ਨਹੀਂ ਕਰਨਾ ਚਾਹੁੰਦਾ, ਮੈਂ ਚਾਹੁੰਦਾ ਆਪ ਜੀ ਆਪੇ ਸਮਝ ਲਓ। ਨੂੰਹ ਨਿਤ ਮੰਤ ਕੁਮੰਤ ਦੇ, ਚੰਗੀਆਂ ਮਾੜੀਆਂ, ਚੰਗੀਆਂ ਮਾੜੀਆਂ, ਚੰਗੀਆਂ ਮਾੜੀਆਂ। ਨੂੰਹ ਨਿਤ ਮੰਤ ਕੁਮੰਤ ਦੇ, ਮਾਂ ਪਿਓ ਛੱਡ ਵੱਡੇ ਹਤਿਆਰੇ। ਕਹਿੰਦੇ ਹੁਣ ਕੀ ਹੋਇਆ, ਮਾਂ ਪਿਓ ਨੂੰ ਛੱਡ ਦਿੱਤਾ ਤੇ ਦੋਸ਼ ਕੀ ਲੱਗਾ ਪਿਆਰਿਓ? ਵੱਡੇ ਹਤਿਆਰੇ ਹੋਣ ਦਾ, ਹੱਤਿਆ ਦਾ ਦੋਸ਼ ਲੱਗ ਗਿਆ ਪਿਆਰਿਓ। ਆਪਣੇ ਕੋਲੋਂ ਲਫ਼ਜ਼ ਨਹੀਂ ਹਨ ਪਿਆਰੇ, ਆਪਣੇ ਕੋਲੋਂ ਲਫ਼ਜ਼ ਨਹੀਂ, ਮਾਫ ਕਰ ਦਿਓ ਆਪ ਜੀ। ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨੜਿੰਨਵੇਂ ਪਰਸੈਂਟ ਪ੍ਰਚਾਰਕ ਜਾਂ ਤੇ ਇੱਥੇ ਗੱਲ ਨਹੀਂ ਕਰਨਗੇ, ਜੇ ਗੱਲ ਕਰਨਗੇ ਤੇ ਗੋਲ-ਮੋਲ ਕਰਨਗੇ। ਸ਼ਾਇਦ ਸਾਡੀ ਮਹਾਰਾਜ ਨੇ ਤਾਂ ਹੀ ਜ਼ਿੰਮੇਵਾਰੀ ਇਹ ਲਾਈ ਹੈ, ਖੁੱਲ੍ਹ ਕੇ ਗੱਲ ਕਰਨੀ ਹੈ। ਪਤਾ ਅੱਗੇ ਕੀ ਕਹਿੰਦੇ? ਕਹਿੰਦੇ ਵੱਖ ਹੋਵੇ ਪੁੱਤ ਰੰਨ ਲੈ, ਵੱਖ ਹੋ ਗਿਆ ਪੁੱਤਰ ਆਪਣੀ ਔਰਤ ਨੂੰ ਲੈ ਕੇ, ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਉਹ ਜਿਹੜੀ ਮਾਂ ਤੈਨੂੰ ਸੁੱਕੇ ਥਾਂ ਪਾਉਂਦੀ ਸੀ ਰਾਤ 'ਚ ਕਈ ਕਈ ਵਾਰੀ ਆਪ ਗਿੱਲੇ ਪੈਂਦੀ ਸੀ, ਜਿਹੜੀ ਤੂੰ ਸੌਂਦਾ ਸੀ ਤੇ ਸਾਰੀ ਰਾਤ ਜਾਗਦੀ ਰਹੀ, ਤੂੰ ਉਸ ਮਾਂ ਨੂੰ ਹੀ ਭੁੱਲ ਗਿਆ ਓਏ। ਅੱਛਾ, ਜਿਹੜੇ ਪਿਓ ਦੇ ਕੱਪੜੇ ਆਪਣੇ ਪਾਟੇ ਸੀ, ਜੁੱਤੀ ਘਸੀ ਸੀਗੀ, ਆਪ ਉਹ ਸੁੱਖ ਨਹੀਂ ਲੈਂਦਾ, ਤੈਨੂੰ ਵੱਖਰਾ ਬੈੱਡਰੂਮ, ਵੱਖਰੇ ਸਾਰਾ ਸਮਾਨ ਲੈ ਕੇ ਦਿੰਦਾ ਸੀ, ਤੂੰ ਉਸ ਨੂੰ ਵੀ ਭੁੱਲ ਗਿਆ। ਕੀ ਧੂੜ ਦਿੱਤਾ ਕਹਿੰਦੇ ਤੇਰੇ ਸਿਰ ਦੇ ਵਿੱਚ, ਕੀ ਫਰਕ ਪੈ ਗਿਆ, ਤੈਨੂੰ ਸਮਝ ਨਹੀਂ ਆਉਂਦੀ, ਤੇਰੀ ਮੱਤ ਟਿਕਾਣੇ ਨਹੀਂ ਰਹੀ। ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ, ਲੋਕਾਚਾਰ ਹੋਏ ਵੱਡੇ ਕੁਚਾਰੇ।
ਲੋਕਾਚਾਰ ਹੋਏ ਵੱਡੇ ਕੁਚਾਰੇ। ਹੁਣ ਕੀ ਹੋਇਆ? ਹੁਣ ਇਹ ਲੋਕਾਚਾਰ ਚ ਕਹਿੰਦੇ ਵੱਡੇ ਕੁਚਾਰੇ। ਲੋਕਾਚਾਰੀ ਵੀ ਇਹ ਨਹੀਂ ਸੀ ਮਾਂ ਪਿਓ ਨੂੰ ਛੱਡਣਾ, ਪਰ ਹੁਣ ਕੀ ਲੋਕਾਚਾਰੀ ਹੋ ਗਈ? ਹੁਣ ਹੈ ਕਿਤੇ ਕੋਈ ਗੱਲ ਕਰਦਾ ਭਾਈ ਮਾਤਾ ਪਿਤਾ ਨੂੰ ਨਾਲ ਰੱਖੋ, ਆਪਣੇ ਮਾਤਾ ਪਿਤਾ ਦੀ ਪੂਜਾ ਕਰਿਆ ਕਰੋ। ਭਾਈ ਇੱਕ ਸਰਵਣ ਸੀ, ਆਪਣੇ ਮਾਤਾ ਪਿਤਾ ਦੀ ਪੂਜਾ ਕਰਦਾ ਸੀ, ਸੇਵਾ ਕਰਦਾ ਸੀ, ਅੱਜ ਤੱਕ ਦੁਨੀਆ ਯਾਦ ਕਰਦੀ ਉਹਨੂੰ। ਇੱਕ ਗੱਲ ਹੈ, ਇੱਕ ਮਨੁੱਖ ਦੀ ਜੰਨਤ, ਇੱਕ ਮਨੁੱਖ ਦਾ ਸੱਚਖੰਡ ਜਿਹੜਾ ਮਾਂ ਪਿਓ ਦੇ ਚਰਨਾਂ ਦੇ ਵਿੱਚ ਹੈ। ਅੱਛਾ, ਮਾਂ ਪਿਓ ਬਜ਼ੁਰਗ ਹੋ ਜਾਂਦੇ, ਸੁਭਾਅ ਸਖਤ ਹੋਣੇ ਸ਼ੁਰੂ ਹੋ ਜਾਂਦੇ ਆ, ਜਨਰੇਸ਼ਨ ਗੈਪ ਹੋ ਜਾਂਦਾ, ਬਹੁਤ ਸਾਰੇ ਫਰਕ ਆ, ਉਹ ਸਾਰੇ ਇਗਨੋਰ ਕਰਕੇ ਵੀ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਪਿਆਰੇ, ਇਹਨਾਂ ਘਰਾਂ 'ਚ ਬਜ਼ੁਰਗ ਜਿਹੜੇ ਆ ਉਹ ਇਗਨੋਰਡ ਫਿਰਦੇ ਆ। ਜਿੱਥੇ ਬਜ਼ੁਰਗ ਇਗਨੋਰਡ ਆ, ਉੱਥੇ ਬਜ਼ੁਰਗਾਂ ਦੀਆਂ ਵੀ ਵੱਡੀਆਂ ਗਲਤੀਆਂ ਹਨ। ਬਾਜ਼ਾਰਾਂ 'ਚ ਬਹਿ ਕੇ, ਮਾਫ ਕਰਨਾ, ਪਾਰਕਾਂ 'ਚ ਬਹਿ ਕੇ ਤਾਸ਼ਾਂ ਖੇਡਦੇ ਦੇਖਦੇ ਹਾਂ ਅਸੀਂ। ਉਹ ਭਾਈ ਤੁਸੀਂ ਬਜ਼ੁਰਗ ਹੋ, ਰੱਬ ਜੀ ਨੇ ਆਪ ਜੀ ਨੂੰ ਬਜ਼ੁਰਗੀ ਦਿੱਤੀ, ਚਿੱਟਾ ਦਾੜਾ ਕੀਤਾ ਹੈ, ਸਾਰੀ ਉਮਰ ਦੀ ਸਿਆਣਪ ਇਕੱਠੀ ਕੀਤੀ ਹੈ। ਦੁਨੀਆ ਤੋਂ ਜਾਣ ਤੋਂ ਪਹਿਲਾਂ ਔਖੇ ਸੌਖੇ ਹੋ ਕੇ ਉਹ ਟੀਕਾ ਆਪਣੇ ਧੀ ਪੁੱਤਰ ਨੂੰ ਲਾ ਹੀ ਜਾਓ, ਆਪਣੇ ਪੁੱਤ ਪੋਤਰੇ ਨੂੰ ਸਮਝਾ ਜਾਓ ਸਿਆਣੇ ਨੂੰ, ਕਿਉਂਕਿ ਪੁੱਤ ਤੇ ਨੂੰਹ ਕੰਮਾਂ 'ਚ ਬਿਜ਼ੀ ਹਨ। ਤੁਸੀਂ ਉਹ ਜ਼ਿੰਮੇਵਾਰੀ ਸੰਭਾਲੋ ਕਿ ਪੁੱਤ ਪੋਤਰੇ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਕੇ ਜਾਓ, ਤੁਹਾਡਾ ਵੀ ਭਲਾ ਹੋਵੇ, ਜੀਵਨ ਸਫਲਾ ਹੋਵੇ ਤੇ ਬੱਚਿਆਂ ਦਾ ਵੀ ਹੋਵੇ। ਸੰਗਤ ਜੀ, ਇਸ ਕਰਕੇ ਇਹਨਾਂ ਗੱਲਾਂ ਵੱਲ ਆਪ ਜੀ ਨੇ ਧਿਆਨ ਦੇਣਾ ਹੈ। ਇਹ ਸਾਰੇ ਬੋਲ ਗੁਰਬਾਣੀ ਦੇ ਹਨ। ਅੱਛਾ, ਮਾਂ ਪਿਓ ਹੁਣ ਇੱਕ।